ਸਾਡਾ ਕਿਸੇ ਤਰ੍ਹਾਂ ਦੀ ਮੀਟਿੰਗ ਚੱਲ ਰਹੀ ਹੈ ਪਹਿਲੇ ਇੱਕ ਮੀਟਿੰਗ ਹੋਈ ਸੀਗੀ ਅਜੇ ਉਹਦਾ ਨਤੀਜਾ ਕੋਈ ਨਹੀਂ ਨਿਕਲੇ ਜਦਾ ਤੇ ਮੀਟਿੰਗ ਦੁਬਾਰੇ ਵੀ ਹੈਗੀ ਹੈ 11 ਤਰੀਕ ਨੂੰ ਕਹਿੰਦੇ ਫਾਈਨੈਂਸ ਮਿਨਿਸਟਰ ਸਾਹਿਬ ਨਾਲ ਤੇ ਹੈਲਥ ਮਿਨਿਸਟਰ ਸਾਹਿਬ ਨਾਲ ਉਸ ਤੋਂ ਬਾਅਦ ਕਲੀਅਰ ਹੋ ਜਾਏਗਾ ਕਿ ਸਾਡੀ ਸਟ੍ਰਾਈਕ ਕੰਟੀਨਿਊ ਰਹਿਣੀ ਹੈ ਜੇ ਕੰਟੀਨਿਊ ਰਹੀ ਤਾਂ ਫਿਰ ਫੁੱਲ ਟਾਈਮ ਕੰਟੀਨਿਊ ਹੋਏਗੀ ਤੇ 11 ਤਰੀਕ ਤੱਕ ਤੇ 8 ਤੋਂ 11 ਵਜੇ ਤੱਕ ਤੁਹਾਨੂੰ ਸਭ ਨੂੰ ਪਤਾ ਕਿ ਓਪੜੀ ਬੰਦ ਰਹਿਣੀ ਹੈ ਉਸ ਤੋਂ ਬਾਅਦ ਓਪੜੀ ਸ਼ੁਰੂ ਹੁੰਦੀ ਹੈ ਤੇ ਜੇ 12 ਤਰੀਕ ਤੇ 11 ਨੂੰ ਮੀਟਿੰਗ ਹੈ ਇਹ ਮੀਟਿੰਗ ਨਹੀਂ ਸਹੀ ਨਤੀਜਾ ਨਿਕਲਦਾ ਤਾਂ ਫਿਰ 12 ਤੋਂ ਬਾਅਦ ਕੰਟੀਨਿਊਸ ਉਪਰ ਇਸ ਬੰਦ ਰਹਣੀ ਹੈ ਕੋਈ ਲੋਕਾਂ ਨੂੰ ਇਹਨਾਂ ਸਿੱਤੇ ਜਾ ਰਿਹਾ ਵੀ ਬਹੁਤ ਜਿਹੇ ਲੋਕ ਆ ਕੇ ਅਜਲਰਾਵ ਹੋ ਰਿਹਾ ਨਹੀਂ ਇਹ ਤਾਂ ਦੇਖੋ ਤੁਹਾਡੇ ਸੋਸ਼ਲ ਮੀਡੀਆ ਮਾਧਿਅਮ ਰਾਹੀਂ ਪਹਿਲੇ ਹੀ ਸਭ ਲੋਕਾਂ ਨੂੰ ਚੈਨਲ ਰਾਹੀਂ ਲੋਕਾਂ ਨੂੰ ਅਵੇਅਰ ਕਰ ਦਿੱਤਾ ਗਿਆ ਹੈ ਪੀਟੀਸੀ న్యూਸ ਤੇ ਲੈ ਕੇ ਹੋਰ ਕਿੰਨੇ ਚੈਨਲਸ ਤੇ ਦੇਖ ਚੁੱਕੇ ਆ ਕਿ ਇਹ ਖਬਰ ਨਸ਼ਰ ਕਰ ਰਹੀ ਹੈ ਵਾਰ-ਵਾਰ ਤੇ ਲੋਕਾਂ ਨੂੰ ਅਵੇਅਰਨੈਸ ਹੈ ਗਈ ਹੈ ਹੁਣ ਕਿਸੇ ਹੱਦ ਤੱਕ ਤੇ ਅਸੀਂ ਪੈਂਫਲਟ ਵੀ ਬਣ ਰਹੇ ਆ ਜਿਹੜਾ ਵੀ ਪੇਸ਼ੈਂਟ ਸਾਡੇ ਕੋਲ 11 ਵਜੇ ਤੋਂ ਬਾਅਦ ਆਊਗਾ ਅਸੀਂ ਪੈਂਫਲਟ ਵੰਡ ਕੇ ਉਹਨੂੰ ਦੱਸਾਂਗੇ ਕਿ ਸਾਡੀ ਸਟ੍ਰਾਈਕ ਹੈ ਤੇ ਤੁਹਾਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈਗੀ ਅਬ ਇਹਨੂੰ ਲਰਵਾ ਦੇ ਟੈਂਟ ਟੈਂਟ ਸਟ੍ਰਾਈਕ ਤੇ ਦੇਖੋ ਕੀ ਕਹਿ ਰਹੇ ਹੋ ਕਿਸ ਕੀ ਪਰਪਸ ਹੈ ਜਿਸ ਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਦੇਖੋ ਅਸੀਂ ਜਿਹੜੀ PCMS ਐਸੋਸੀਏਸ਼ਨ ਹੈ ਡਾਕਟਰਾਂ ਦੀ ਜਥੇਬੰਦੀ ਹੈ ਉਹ ਬੜੇ ਚਿਰ ਤੋਂ ਸਰਕਾਰ ਨਾਲ ਇਹ ਮੀਟਿੰਗਾਂ ਕਰਦੇ ਆ ਰਹੇ ਆ ਕਿ ਜੋ ਹਸਪਤਾਲ ਨੇ ਸਰਕਾਰੀ ਉਹਨਾਂ ਚ ਸਟਾਫ ਦੀ ਸ਼ਾਰਟੇਜ ਹੈ ਇੱਕ ਤਾਂ ਉੱਥੇ ਡਾਕਟਰਾਂ ਦੀ ਭਰਤੀ ਕੀਤੀ ਜਾਵੇ ਤਾਂ ਜੋ ਜਿਹੜੇ ਡਾਕਟਰ ਹੈ ਉਹ ਲੋਕਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਦੂਜਾ ਸੁਰੱਖਿਆ ਦੇ ਤੁਸੀਂ ਦੇਖ ਰੀਸੈਂਟਲੀ ਦੇਖਿਆ ਹੋਣਾ ਕਿੰਨੇ ਜਿਆਦਾ ਇਨਸੀਡੈਂਸਸ ਹੋ ਰਹੇ ਆ ਕਿਉਂਕਿ ਲੋਕ ਘਟਨੇ ਤੇ ਬਰਡਨ ਜਿਆਦਾ ਹੈ ਜਿਦੇ ਕਾਰਨ ਫਿਰ ਜਿਹੜੀ ਪਬਲਿਕ ਵੀ ਆਉਂਦੀ ਹੈ ਕਈ ਵਾਰ ਉਹਨਾਂ ਨੂੰ ਲੱਗਦਾ ਵੀ ਉਹਨਾਂ ਦੀ ਖੱਜਲ ਖਵਾਰੀ ਹੋ ਰਹੀ ਹੈ ਜਦੋਂ ਕਿ ਇਹ ਜਿਹੜੇ ਸਾਰੇ ਕੰਮ ਨੇ ਇਹ ਸਰਕਾਰ ਨੇ ਦੇਖਣੇ ਨੇ ਕਿ ਵੱਧ ਤੋਂ ਵੱਧ ਉਹ ਲੋਕ ਭਰਤੀ ਕਰੇ ਡਾਕਟਰ ਭਰਤੀ ਕਰਨ ਹੋਰ ਸਟਾਫ ਨੂੰ ਭਰਤੀ ਕਰੇ ਤੇ ਹਸਪਤਾਲਾਂ ਦੇ ਵਿੱਚ ਸੁਰੱਖਿਆ ਦਾ ਪ੍ਰਬੰਧ ਕਰੇ ਤਾਂ ਜੋ ਜਿਹੜੇ ਲੋਕ ਇੱਥੇ ਕੰਮ ਕਰ ਰਹੇ ਨੇ ਉਹ ਸਭ ਤੋਂ ਪਹਿਲਾਂ ਸੁਰੱਖਿਅਤ ਮਹਿਸੂਸ ਕਰਨ। ਤੋਂ ਇਹੀ ਮੰਗ ਹੈ ਕਿ ਵੀ ਸੁਰੱਖਿਆ ਦਾ ਪ੍ਰਬੰਧ ਨਵੇਂ ਡਾਕਟਰਾਂ ਦੀ ਭਰਤੀ ਕੀਤੀ ਜਾਵੇ ਤੇ ਜਿਹੜੇ ਪੁਰਾਣੇ ਡਾਕਟਰ ਨੇ ਉਹਨਾਂ ਨੂੰ ਰੀਟੇਨ ਕੀਤਾ ਜਾਵੇ। ਉਹ ਤਾਂ ਹੀ ਰੀਟੇਨ ਹੋਣਗੇ ਮਹਿਕਮੇ ਦੇ ਵਿੱਚ ਜੇ ਉਹਨਾਂ ਦੇ ਜੋ ਸੁਰੱਖਿ ਆਪਣੇ ਆਪ ਨੂੰ ਸੁਰੱਖਿਤ ਮਹਿਸੂਸ ਕਰਨਗੇ ਓਵਰ ਬਰਡਨਡ ਨਾ ਮਹਿਸੂਸ ਕਰਨਗੇ ਜਾਂ ਜੋ ਉਹਨਾਂ ਦੇ ਜਿਹੜੇ ਕੋਈ ਪੁਰਾਣੇ ਚੱਲਦੇ ਪੱਤੇ ਐ ਉਹ ਬਹਾਲ ਕੀਤੇ ਜਾਣਗੇ ਪੁਰਾਣੀਆਂ ਸਰਕਾਰਾਂ ਨੇ ਕੁਝ ਪੱਤੇ ਆ ਜਿਹੜੇ ਉਹ ਰੋਕ ਦਿੱਤੇ ਸੀ ਤਾਂ ਇਹ ਵੀ ਜਥੇਬੰਦੀ ਦਾ ਇੱਕ ਡਿਮਾਂਡ ਹੈ ਵੀ ਉਹ ਜਿਹੜੇ ਪੁਰਾਣੇ ਪੱਤੇ ਐ ਉਹ ਦੁਬਾਰਾ ਤੋਂ ਜਿਹੜੇ ਰੋਕੇ ਹੋਏ ਆ ਉਹਨਾਂ ਨੂੰ ਚਾਲੂ ਕੀਤਾ ਜਾਵੇ ਇਹ ਫਿਲਹਾਲ 3 ਦਿਨ ਸਵੇਰ 8 ਤੋਂ 11 ਵਜੇ ਤੱਕ ਜਿਹੜੀਆਂ ਓਪੀਡੀ ਸੇਵਾਵਾਂ ਐ ਇਹ ਬੰਦ ਕੀਤੀਆਂ ਗਈਆਂ ਇਸ ਦੌਰਾਨ ਜਿਹੜੀ ਕੋਈ ਐਮਰਜੈਂਸੀ ਹੈ ਕੋਈ ਐਮਸੀਐਚ ਸਰਵਿਸ ਹੈ ਜਾਂ ਕੋਈ ਗਾਇਨੀ ਦੀ ਸਰਵਿਸ ਹੈ ਉਹ ਲਗਾਤਾਰ ਜਿਹੜੀ ਉਹ ਚਾਲੂ ਰਹੇਗੀ ਇਸ ਤੋਂ ਬਾਅਦ ਜੇ ਸਰਕਾਰ ਵੱਲੋਂ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾਂਦਾ ਤਾਂ ਜਿਹੜੇ ਮਗਰਲੇ 3 ਦਿਨ ਨੇ 8 ਤੋਂ 11 ਤੋਂ ਬਾਅਦ ਜਿਹੜੀ ਹੈ ਇਹ ਸਟ੍ਰਾਈਕ ਹੈ ਜਿਹੜੀ ਇਹ ਪੂਰੀ ਤਰ੍ਹਾਂ ਜਿਹੜੀਆਂ ਸੇਵਾਵਾਂ ਇਹ ਰੋਕ ਦਿੱਤੀਆਂ ਜਾਣੀਆਂ ਆ ਓਪੀਡੀ ਬਿਲਕੁਲ ਬੰਦ ਕਰ ਦਿੱਤੀ ਜਾਊਗੀ